ਅੱਜ ਪੰਜਾਬ ਦੀ ਸਿਆਸਤ 'ਚ, ਖਾਸ ਕਰਕੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਕਾਫੀ ਵੱਡਾ ਸਿਆਸੀ ਭੁਚਾਲ ਆਇਆ, ਜਦੋਂ ਖਬਰ ਸਾਹਮਣੇ ਆਈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ। ਉਧਰੋਂ ਕਾਰਜਕਾਰੀ ਪ੍ਰਧਾਨ ਨਿਯੁਕਤ ਕੀਤਾ, ਉਧਰ ਸਿਆਸਤ ਦੇ ਵਿੱਚ ਪੂਰਾ ਸਿਆਸੀ ਬਵਾਲ ਜਿਹੜਾ ਉਹ ਪੈਦਾ ਹੋ ਗਿਆ। ਜਿਹੜਾ ਬਾਗੀ ਧੜਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਵਿਰੋਧੀ ਧੜਾ, ਉਹ ਇਸ ਨਿਯੁਕਤੀ ਨੂੰ ਵੀ ਗਲਤ ਦੱਸ ਰਿਹਾ, ਨਾਲ ਹੀ ਨਾਲ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਅਸਤੀਫਾ ਵੀ ਮੰਗ ਰਿਹਾ। ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਬੁਲਾਰੇ ਜਿਹੜੀ ਇਹ ਖਬਰ ਦੱਸਣ ਵਾਲੇ ਆ ਕਿ ਭਾਈ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਲਾਇਆ ਗਿਆ, ਉਹ ਵੀ ਇਹ ਕਲੀਅਰ ਨਹੀਂ ਕਰ ਸਕੇ ਕਿ ਭੂੰਦੜ ਸਾਹਿਬ ਤਾਂ ਕਾਰਜਕਾਰੀ ਪ੍ਰਧਾਨ ਲਾਤੇ ਆ, ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ, ਇਹ ਗੱਲ ਕਦੇ ਵੀ ਕਲੀਅਰ ਨਹੀਂ ਹੋਈ। ਹੁਣ ਆਖਰ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨ ਹੈਗੇ ਆ ਜਾਂ ਨਹੀਂ ਹੈਗੇ, ਬਲਵਿੰਦਰ ਸਿੰਘ ਭੂੰਦੜ ਕਹਿੰਦੇ ਕਿ ਫੈਸਲੇ ਕਰਨਗੇ। ਕੀ ਕੁਝ ਗੱਲਬਾਤ ਆਈ, ਗੋਲਮੋਲ ਗੱਲ ਕਿਉਂ ਰੱਖੀ ਗਈ ਆ, ਇਹ ਗੱਲ ਕਿਸੇ ਪਾਨੇ ਲਾਈ ਕਿਉਂ ਨਹੀਂ ਗਈ, ਇਸ ਤੇ ਬਹੁਤ ਅਹਿਮ ਜਿਹੜੀ ਆ ਚਰਚਾ ਕਰਨੀ ਆ। ਔਰ ਖਾਸ ਕਰਕੇ ਇਹ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਉਦੋਂ ਦੇਣਾ, ਇਹ ਨਿਯੁਕਤੀ ਉਦੋਂ ਕਰਨਾ ਜਦੋਂ ਕੱਲ੍ਹ ਨੂੰ ਸਿੰਘ ਸਾਹਿਬਾਨਾਂ ਦੀ ਜਿਹੜੀ ਇਕੱਤਰਤਾ ਹੋਣੀ ਹੈ ਅਕਾਲ ਤਖਤ ਸਾਹਿਬ ਤੇ ਸੁਖਬੀਰ ਸਿੰਘ ਬਾਦਲ ਸੰਬੰਧੀ ਉੱਥੇ ਗੱਲਬਾਤ ਵੀ ਹੋਣੀ ਹੈ। ਉਸ ਤੋਂ ਪਹਿਲਾਂ ਇਸ ਨਿਯੁਕਤੀ ਦੇ ਕੀ ਮਾਇਨੇ ਹੈ, ਕੀ ਅਕਾਲੀ ਦਲ ਇੱਥੇ ਵੀ ਚੁਸਤੀ ਘੋਟ ਗਿਆ, ਇਸ ਤੇ ਬਹੁਤ ਅਹਿਮ ਜਿਹੜੀ ਆ ਗੱਲਬਾਤ ਅਸੀਂ ਕਰਨੀ ਹੈ। ਮੇਰੇ ਨਾਲ ਡਾਕਟਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਸਰ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅੱਜ ਨਿਯੁਕਤੀ ਕਰ ਦਿੱਤੀ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ। ਹੁਣ ਵਿਰੋਧੀ ਧੜਾ ਕਹਿੰਦਾ ਕਿ ਕਾਰਜਕਾਰੀ ਪ੍ਰਧਾਨ ਦੀ ਲੋੜ ਉਦੋਂ ਪੈਂਦੀ ਹੈ ਵੀ ਜਦੋਂ ਜਾਂ ਤਾਂ ਪ੍ਰਧਾਨ ਬਾਹਰ ਹੋਵੇ ਜਾਂ ਕੋਈ ਹੋਰ ਗੱਲਾਂ ਬਾਤਾਂ। ਜਦੋਂ ਪ੍ਰਧਾਨ ਇੱਥੇ ਆ ਤਾਂ ਫਿਰ ਕਾਰਜਕਾਰੀ ਪ੍ਰਧਾਨ ਕਈ ਵਾਰੀ ਉਦੋਂ ਵੀ ਲਾਇਆ ਜਾਂਦਾ, ਜਿਵੇਂ ਉਦਾਹਰਨ ਦੇ ਤੌਰ ਤੇ ਡੀਜੀਪੀ ਸਾਹਿਬ ਲਾਏ ਹੋਏ ਆ ਕਾਰਜਕਾਰੀ, ਪੱਕਾ ਡੀਜੀਪੀ ਤਾਂ ਹੈ ਨਹੀਂ ਤੇ ਕਾਰਜਕਾਰੀ ਡੀਜੀਪੀ। ਕਈ ਵਾਰੀ ਕਾਰਜਕਾਰੀ ਪ੍ਰਧਾਨ ਨਵਾਂ ਪ੍ਰਧਾਨ ਚੁਣੇ ਤਾਂ ਜਾਣ ਤੱਕ ਜਿਹੜਾ ਉਹ ਲਾ ਦਿੱਤਾ ਜਾਂਦਾ, ਤਾਂ ਇਹ ਅੱਗੇ ਗੱਲਾਂ ਹੁੰਦੀਆਂ ਨੇ। ਜਾਂ ਫਿਰ ਕਾਰਜਕਾਰੀ ਪ੍ਰਧਾਨ ਉਸ ਤਰੀਕੇ ਨਾਲ ਹੁੰਦਾ ਜਿੱਦਾਂ ਜਿਹੜੇ Bhagwant Maan ਸਾਹਿਬ ਆ ਪ੍ਰਧਾਨ ਨੇ, ਨਾਲ ਪ੍ਰਿੰਸੀਪਲ ਬੁੱਧਰਾਮ ਕਾਰਜਕਾਰੀ ਪ੍ਰਧਾਨ ਨੇ, ਉਹ ਵੈਸੇ ਹੀ ਪ੍ਰਧਾਨ, ਉਹਨਾਂ ਦਾ ਲੈਣਾ ਦੇਣਾ ਕੁਝ ਨਹੀਂ ਹੁੰਦਾ। ਦੂਜੇ ਪਾਸੇ ਕਾਂਗਰਸ ਦੀ ਗੱਲ ਕਰ ਲਈਏ ਤਾਂ ਪ੍ਰਧਾਨ ਰਾਜਾ ਵੜਿੰਗ ਨੇ ਤੇ ਕਾਰਜਕਾਰੀ ਪ੍ਰਧਾਨ ਭਾਰਤ ਭੂਸ਼ਣ ਆਸ਼ੂ ਨੇ। ਉਹ ਵੀ ਇਹ ਗੱਲ ਕਹਿ ਚੁੱਕੇ ਆ ਕਿ ਭਾਈ ਇਹ ਤਾਂ ਕੋਈ ਪੋਸਟ ਹੀ ਨਹੀਂ ਹੁੰਦੀ, ਇਹ ਤਾਂ ਸਿਰਫ ਔਰ ਸਿਰਫ ਕਾਗਜ਼ੀ ਪ੍ਰਧਾਨ ਜਿਹੜਾ ਕਾਰਜਕਾਰੀ ਪ੍ਰਧਾਨ ਹੁੰਦਾ। ਪਰ ਦਲਜੀਤ ਸਿੰਘ ਚੀਮਾ ਇਹ ਗੱਲ ਕਹਿੰਦੇ ਆ ਕਿ ਹੁਣ ਜਿਹੜੇ ਵੱਡੇ ਫੈਸਲੇ ਨੇ ਉਹ ਕਰਨਗੇ ਜੀ ਬਲਵਿੰਦਰ ਸਿੰਘ ਭੂੰਦੜ ਸਾਹਿਬ, ਪਰ ਹੈ ਉਹ ਕਾਰਜਕਾਰੀ ਪ੍ਰਧਾਨ ਨੇ। ਤੇ ਨਾਲ ਹੀ ਨਾਲ ਜਦੋਂ ਉਹਨਾਂ ਨੇ ਕਹਿਤਾ ਹੈ ਕਿ ਸੁਖਬੀਰ ਸਿੰਘ ਬਾਦਲ ਹੋਣੀਂ ਕਹਿੰਦੇ ਆ ਕਿ ਉਹਨਾਂ ਦੇ ਮਨ ਤੇ ਬੋਝ ਹੈ ਕਿ ਕੱਲ੍ਹ ਨੂੰ ਜਦੋਂ ਉੱਥੇ ਫੈਸਲਾ ਹੋਣਾ ਹੈ ਤਾਂ ਫਿਰ ਮੇਰਾ ਇਰਾਦਾ ਕਿ ਪ੍ਰਧਾਨ ਕਿਸੇ ਹੋਰ ਨੂੰ ਨਿਯੁਕਤ ਕਰ ਦਿੱਤਾ ਜਾਵੇ। ਤਾਂ ਜਦੋਂ ਪ੍ਰਧਾਨ ਤੁਸੀਂ ਉਹਨਾਂ ਨੂੰ ਲਾਤਾ, ਕਿ ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਅੱਜ ਪ੍ਰਧਾਨ ਨਹੀਂ ਨੇ? ਇਹ ਗੱਲ ਗੋਲ-ਮੋਲ ਹੈ। ਮੈਨੂੰ ਲੱਗਦਾ ਕਿ ਇਸ ਤਰੀਕੇ ਦੀ ਤਾਂ ਨਹੀਂ ਗੱਲ, ਜੇ ਕੱਲ੍ਹ ਨੂੰ ਕੋਈ ਸਵਾਲ ਚੱਕਿਆ ਜਾਵੇ ਕਿ ਭਾਈ ਸੁਖਬੀਰ ਸਿੰਘ ਬਾਦਲ ਇੰਜ ਨਹੀਂ ਪੇਸ਼ ਹੋਏ, ਇੰਜ ਪੇਸ਼ ਹੋਏ ਆ, ਉੱਥੇ ਕਹਿ ਦੇਣ ਲਓ ਜੀ ਨਹੀਂ ਮੈਂ ਤਾਂ ਪ੍ਰਧਾਨ ਹੈ ਹੀ ਨਹੀਂ, ਕਾਰਜਕਾਰੀ ਪ੍ਰਧਾਨ ਤੌਰ ਤੇ ਉਹਨੂੰ ਲਾ ਕੇ ਆਇਆ। ਇੱਕ ਤਾਂ ਗੱਲ ਇਹ ਸੇਫ ਸਾਈਡ ਹੋਣ ਵਾਲੀ ਗੱਲ ਆ। ਜੇ ਰੌਲਾ ਰੱਪਾ ਨਹੀਂ ਪੈਂਦਾ ਤਾਂ ਬਾਅਦ ਦੇ ਵਿੱਚ ਇਹ ਵੀ ਕਿਹਾ ਜਾ ਸਕਦਾ ਲਓ ਜੀ ਆਪਾਂ ਤਾਂ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ ਹੀ ਨਹੀਂ ਸੀ, ਉਹ ਤਾਂ ਸਿਰਫ ਔਰ ਸਿਰਫ ਕਾਰਜਕਾਰੀ ਪ੍ਰਧਾਨ ਲਾਇਆ ਸੀ। ਇਹ ਗੋਲਮੋਲ ਗੱਲਾਂ ਕਿਉਂ ਨੇ? ਮੈਨੂੰ ਲੱਗਦਾ ਕਿ ਇਹੀ ਕਾਰਨ ਹੈ ਕਿ ਸੁਖਬੀਰ ਸਿੰਘ ਬਾਦਲ ਹੋਣੀ ਇੱਕ ਤਾਂ ਟਾਈਮ ਤੇ ਸਹੀ ਫੈਸਲਾ ਨਹੀਂ ਲੈ ਪਾਉਂਦੇ, ਦੂਜਾ ਜਿਹੜਾ ਇੱਕ ਫੈਸਲਾ ਆਪਣੀ ਸਥਿਤੀ ਜਿਹੜੀ ਆ ਉਹ ਸਪਸ਼ਟ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਹਾਲਾਤ ਅੱਜ ਪਾਰਟੀ ਦੇ ਅੰਦਰ ਇਹ ਬਣੇ ਹੋਏ ਆ। ਤਾਂ ਅੱਜ ਫੇਰ ਉਹੀ ਸਥਿਤੀ ਬਣ ਗਈ ਹੈ।
ਸੁਖਵਿੰਦਰ ਜੀ, ਤੁਹਾਡੇ ਪ੍ਰਸ਼ਨ ਦਾ ਜਵਾਬ ਮੈਂ ਬਾਅਦ ਚ ਦਿੰਦਾ। ਮੈਨੂੰ ਉਹ ਗੱਲ ਜਿਹੜੀ 1997 ਜਾਂ 98 ਦੀ ਜਿਹੜੀ ਯਾਦ ਆ ਰਹੀ ਹੈ, ਉਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੁਰਚਰਨ ਸਿੰਘ ਟੌਹੜਾ ਸੀ। ਤਾਂ ਉਸ ਵਕਤ ਵੀ ਸਥਿਤੀਆਂ ਇਸ ਤਰੀਕੇ ਦੀਆਂ ਬਣ ਗਈਆਂ, ਹਾਲਾਂਕਿ ਸਰਦਾਰ parkash singh badal ਉਸ ਵੇਲੇ ਮੁੱਖ ਮੰਤਰੀ ਸਨ ਪੰਜਾਬ ਦੇ, ਤੇ ਜਲੰਧਰ ਦਾ ਇੱਕ ਪੈਟਰੋਲ ਪੰਪ ਸੀ ਤੇ ਉੱਥੇ ਇੱਕ ਅਖਬਾਰ ਦਾ, ਮਾਫ ਕਰਦਾ, ਇੱਕ ਏਜੰਸੀ, ਨਿਊਜ਼ ਏਜੰਸੀ ਦਾ ਪੱਤਰਕਾਰ ਆਇਆ। ਉਹਨਾਂ ਨੇ ਆਣ ਕੇ ਜਥੇਦਾਰ ਗੁਰਚਰਨ ਸਿੰਘ ਟੌਹੜੇ ਨੂੰ ਇੱਕ ਸਵਾਲ ਕੀਤਾ ਕਿ ਜਿਸ ਤਰੀਕੇ ਦੇ ਇਸ ਵੇਲੇ ਪੰਜਾਬ 'ਚ ਹਾਲਾਤ ਬਣੇ ਨੇ ਤੇ parkash singh badal ਇਸ ਵੇਲੇ ਪ੍ਰਧਾਨ ਬਣੇ ਨੇ, ਉਹਨਾਂ ਕੋਲ ਕੰਮ ਨਹੀਂ ਹੋ ਰਹੇ, ਤੇ ਚਾਹੀਦਾ ਨਹੀਂ ਹੈ ਕਿ ਹਾਂ ਵੀ ਕੋਈ ਇੱਕ ਕਾਰਜਕਾਰੀ ਪ੍ਰਧਾਨ ਜਿਹੜਾ shiromani akali dal ਦਾ ਬਣਾ ਦਿੱਤਾ ਜਾਵੇ। ਤੇ ਜਿਹੜਾ ਪੰਥ ਪ੍ਰਸਤ ਜਥੇਦਾਰ ਗੁਰਚਰਨ ਸਿੰਘ ਟੌਹੜਾ ਸੀ, ਉਹਨਾਂ ਨੇ ਸੁਖਵਿੰਦਰ ਜੀ ਇਹ ਗੱਲ ਕਹੀ, ਕਹਿੰਦੇ ਹਾਂ ਮੈਂ ਤਾਂ ਬਾਦਲ ਸਾਹਿਬ ਇਹ ਗੱਲ ਬੜੀ ਵਾਰੀ ਕਹੀ ਆ ਕਿ ਤੁਸੀਂ ਆਪਣੇ ਕੇ ਕਰੀਬੀ ਨੂੰ ਜਾਂ ਆਪਣੇ ਨਜ਼ਦੀਕੀ ਨੂੰ ਬਣਾ ਦਿਓ। ਤੇ ਖਾਸ ਤੌਰ ਤੇ ਉਹਨਾਂ ਨੇ ਫਰੀਦਕੋਟ ਤੇ ਗੁਰਦਾਸ ਸਿੰਘ ਬਾਦਲ, ਮੈਨੂੰ ਗੁਰਦੇਵ ਸਿੰਘ ਬਾਦਲ, ਮਾਫ ਕਰਨਾ, ਗੁਰਦੇਵ ਸਿੰਘ ਬਾਦਲ ਦਾ ਨਾਂ ਲਿਆ ਕਿ ਉਹਨਾਂ ਨੂੰ ਤੁਸੀਂ ਕਾਰਜਕਾਰੀ ਪ੍ਰਧਾਨ ਬਣਾ ਦਿਓ। ਜਥੇਦਾਰ ਗੁਰਚਰਨ ਸਿੰਘ ਟੌਹੜੇ ਦੀ ਇਹ ਜਿਹੜਾ ਬਿਆਨ ਸੀ, ਉਸ ਨਿਊਜ਼ ਏਜੰਸੀ ਦੇ ਪੱਤਰਕਾਰ ਤੇ ਜਾ ਕੇ ਪਟੇ ਚਾੜ੍ਹ ਤੇ ਉਸ ਤੋਂ ਮਗਰੋਂ ਜਥੇਦਾਰ ਗੁਰਚਰਨ ਸਿੰਘ ਟੌਹੜੇ ਦਾ ਜੋ ਹਾਲ ਹੋਇਆ ਸਾਰੇ ਲੋਕਾਂ ਨੂੰ ਪਤਾ। ਕਹਿਣ ਦਾ ਅਰਥ, ਇਹ ਗੱਲ ਮੈਂ ਤਾਂ ਦੱਸ ਰਿਹਾ, ਇਤਿਹਾਸ ਤਾਂ ਦੁਹਰਾ ਰਿਹਾ ਕਿ ਉਸ ਵਕਤ ਇਹ ਗੱਲ ਕਿਸੇ ਨੂੰ ਬਰਦਾਸ਼ਤ ਨਹੀਂ ਸੀ ਹੋਈ ਕਿ parkash singh badal ਤੋਂ ਬਾਅਦ ਕੋਈ shiromani akali dal ਦਾ ਪ੍ਰਧਾਨ ਉਹਨਾਂ ਦੇ ਬਰਾਬਰ ਤੇ ਹੋ ਸਕੇ। ਤੇ ਅੱਜ ਸਥਿਤੀਆਂ ਇਹੋ ਜਿਹੀਆਂ ਨੇ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਆਪਣੀ ਮੌਜੂਦਗੀ ਦੇ ਵਿੱਚ ਆਪ ਪ੍ਰਧਾਨਗੀ ਦਾ ਅਹੁਦਾ ਸੰਭਾਲਦਿਆਂ ਕਾਰਜਕਾਰੀ ਪ੍ਰਧਾਨ ਬਣਾਉਣ ਦਾ ਐਲਾਨ ਜਿਹੜਾ ਉਹ ਕਰਦਾ ਪਿਆ, ਤੇ ਖਾਸ ਤੌਰ ਤੇ balwinder singh bhunder ਦੇ ਸੰਦਰਭ ਦੇ ਵਿੱਚ। ਹੁਣ ਗੱਲ ਜਿਹੜੀ ਪ੍ਰਸ਼ਨ ਤੁਸੀਂ ਭੂਮਿਕਾ ਦੇ ਵਿੱਚ ਗੱਲ ਕੀਤੀ ਟਾਈਮਿੰਗ ਦੀ, ਸਿੱਧੂ ਸਾਹਿਬ ਕੱਲ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਤੇ ਕੱਲ ਜਿਹੜੀ ਜੋ ਕੁਝ ਵਾਪਰਦਾ ਸ਼ਾਇਦ ਇਸ ਤਰੀਕੇ ਨਾਲ ਲੱਗਦਾ ਕਿ ਜਿਹੜੇ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਆ, ਉਹਦੇ ਉੱਤੇ ਵਿਸ਼ਵ ਭਰ ਦੇ ਸਿੱਖਾਂ ਦੀਆਂ ਨਜ਼ਰਾਂ ਸਿੱਧੂ ਸਾਹਿਬ ਪੂਰਨ ਤੌਰ ਤੇ ਟਿਕੀਆਂ ਨੇ। ਇਸ ਵੇਲੇ shiromani akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਕੀ ਭੂਮਿਕਾ ਬੀਤੇ ਸਮੇਂ 'ਚ ਰਹੀ ਆ ਜਾਂ ਕੀ ਨਹੀਂ ਰਹੀ, ਉਹਦੇ ਸੰਬੰਧੀ ਲੋਕਾਂ ਨੂੰ ਕੋਈ ਫਰਕ ਨਹੀਂ ਆ। ਲੋਕਾਂ ਦਾ ਇਸ ਵੇਲੇ ਧਿਆਨ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਸ ਮੀਟਿੰਗ ਦੇ ਉੱਤੇ ਆ ਜੋ ਕੱਲ ਨੂੰ ਉੱਥੇ ਵਾਪਰਨਾ। ਅੱਜ ਗਿਆਨੀ, ਮਾਫ ਕਰਨਾ, ਕੱਲ ਗਿਆਨੀ ਕੇਵਲ ਸਿੰਘ ਹੋਣੀ ਵੀ ਜਾਂਦੇ, ਅੱਜ ਗਏ ਆ, ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਵੀ ਉੱਥੇ ਜਾਂਦੇ ਤੇ ਸਾਰੇ ਇੰਨੀਆਂ ਗੱਲਾਂ ਕਹਿ ਕੇ ਆਉਂਦੇ ਆ ਕਿ ਹਾਂ ਭਈ ਸਖਤ ਤੋਂ ਸਖਤ ਜਿਹੜਾ ਫੈਸਲਾ ਲਿਆ ਜਾਵੇ। ਤਾਂ ਬੇਸ਼ੱਕ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਪਾਇੰਟਿੰਗ ਅਥਾਰਟੀ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦੀ ਹੈ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਦੀ ਆ? ਖਾਸ ਤੌਰ ਤੇ shiromani akali dal. ਤਾਂ ਇਹ ਸਾਰੇ ਵਰਤਾਰੇ ਦੇ ਵਿੱਚ ਇਹ ਜ਼ਰੂਰੀ ਹੋ ਜਾਂਦਾ ਕਿ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਉਹਨਾਂ ਨੇ ਜਿਹੜਾ ਫੈਸਲਾ ਉਹ ਦੇਣ ਜਿਹੜਾ ਸਮੁੱਚੇ ਵਿਸ਼ਵ ਦੀਆਂ ਨਜ਼ਰਾਂ ਦੇ ਵਿੱਚ ਠੀਕ ਲੱਗੇ। ਤੇ ਸ਼ਾਇਦ ਸਿੱਧੂ ਸਾਹਿਬ ਇਹੋ ਹੀ ਕਾਰਨ ਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਥੋੜੀ ਬਹੁਤੀ ਇੰਨੀ ਗੱਲ ਪਤਾ ਲੱਗ ਗਿਆ ਕਿ ਕੱਲ ਤੋਂ ਜਾਂ ਜਦੋਂ ਇਕੱਤਰਤਾ ਹੁੰਦੀ ਹੈ ਕਿ ਕਿਹੋ ਜਿਹਾ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਆ ਸਕਦਾ। ਇੱਥੇ ਗੱਲ ਆਪਾਂ ਕਲੀਅਰ ਕਰ ਦਈਏ, ਅਜੇ ਤੱਕ ਸੰਮਨ ਜਿਹੜੇ ਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਾਰੀ ਜਿਹੜੇ ਆ ਉਹ ਨਹੀਂ ਹੋਏ, ਪਰ ਜਿਸ ਤਰੀਕੇ ਨਾਲ ਉਹਨਾਂ ਨੇ ਸੇਫ ਸਾਈਡ ਲਈ ਆ ਕਿ ਹਾਂ ਭਾਈ balwinder singh bhunder ਜਿਹੜੇ ਹੋਣਗੇ ਇਹ ਅਕਾਲ ਤਖਤ ਆਪਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਆਪਣੇ shiromani akali dal ਦੇ ਜਿਹੜੇ ਕਾਰਜਕਾਰੀ ਪ੍ਰਧਾਨ ਹੋਣਗੇ। ਸਿੱਧੂ ਸਾਹਿਬ ਬਿਲਕੁਲ ਸਹੀ ਗੱਲ ਕਹੀ ਹੈ ਕਿ ਇੱਕ ਤਾਂ ਟਾਈਮ ਬਚਾਉਣ ਨੂੰ ਤੇ ਦੂਜੇ ਪਾਸੇ ਆਪਣੀ ਸਥਿਤੀ ਨੂੰ ਸੰਭਾਲਣ ਦੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਐਲਾਨ ਕੀਤਾ। ਹੁਣ ਦੂਜੇ ਪਾਸੇ ਜਿਹੜਾ ਆਪਣੇ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਲੀਡਰ ਨੇ ਸਿੱਧੂ ਸਾਹਿਬ, ਉਹਨਾਂ ਨੇ ਕਿੰਤੂ ਪਰੰਤੂ ਕੀਤਾ, ਬੀਬੀ ਜਗੀਰ ਕੌਰ ਉਹਨਾਂ ਨੇ ਗੱਲ ਕੀਤੀ ਹੈ, ਬਾਕੀ ਨੇਤਾਵਾਂ ਨੇ, ਚਰਨਜੀਤ ਬਰਾੜ ਨੇ ਗੱਲ ਕੀਤੀ ਹੈ, ਹੋਰ ਨੇਤਾਵਾਂ ਨੇ ਜਿਹੜੀ ਉਹ ਗੱਲਬਾਤ ਕੀਤੀ ਹੈ। ਤਾਂ ਉਹਨਾਂ ਸਾਰਿਆਂ ਨੇ ਇਸ ਗੱਲ ਨੂੰ ਆਧਾਰ ਬਣਾ ਕੇ ਗੱਲ ਕੀਤੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੇ ਵਾਕਿਆ ਹੀ ਇਸ ਤਰੀਕੇ ਦੀ ਸਥਿਤੀਆਂ ਚਾਹੁੰਦੇ ਨੇ ਤਾਂ ਪਹਿਲਾਂ ਉਹਨੂੰ ਪ੍ਰਧਾਨਗੀ ਤੋਂ ਅਸਤੀਫਾ ਦੇਣਾ ਚਾਹੁੰਦੇ ਆ, ਦੇਣਾ ਚਾਹੀਦਾ। ਪਰ ਸਥਿਤੀਆਂ ਸਿੱਧੂ ਸਾਹਿਬ ਇਹ ਨੇ ਕਿ ਇਸ ਵੇਲੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਥਿਤੀ ਆ ਉਹੋ ਜਿਹੀ ਹੈ ਨਹੀਂ, ਨਾ ਤਾਂ ਉਹਨਾਂ ਨੂੰ ਇਹ ਪਤਾ ਲੱਗ ਰਿਹਾ ਕਿ ਉਹਨਾਂ ਨੇ ਕਿਹੜੇ ਫੈਸਲੇ ਕਰਦੇ ਆ ਤੇ ਕਿਹੜੇ ਫੈਸਲੇ ਨਹੀਂ ਕਰਦੇ। ਹਾਲਾਂਕਿ ਇਹ ਫੈਸਲਾ balwinder singh bhunder ਦੇ ਸੰਦਰਭ ਦੇ ਵਿੱਚ ਕੀਤਾ ਗਿਆ, ਕਾਹਲੀ ਦੇ ਵਿੱਚ ਫੈਸਲਾ ਜਿਹੜਾ ਸਿੱਧੂ ਸਾਹਿਬ ਕੀਤਾ ਗਿਆ, ਕਿਉਂਕਿ ਕੱਲ ਨੂੰ ਮੰਨ ਲਓ ਕਿ ਜਿਹੜੀ ਇਕੱਤਰਤਾ ਹੁੰਦੀ ਹੈ ਪੰਜ ਸਿੰਘ ਸਾਹਿਬਾਨ ਦੀ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜਿਹੜਾ ਕੋਈ ਮਤਾ ਜਾਂ ਉਹਨਾਂ ਨੂੰ ਸੰਮਨ ਕੀ ਜਾਰੀ ਕੀਤਾ ਜਾਂਦਾ ਕਿ ਹਾਂ ਵੀ ਅਕਾਲ ਤਖਤ ਸਾਹਿਬ ਤੇ ਆਣ ਕੇ ਪੇਸ਼ ਹੋ ਕੇ ਤੁਸੀਂ ਆਪਣੀ ਸਥਿਤੀ ਜਿਹੜੀ ਆ ਉਹ ਸਪਸ਼ਟ ਕਰੋ, ਤਾਂ ਸਿੱਧੂ ਸਾਹਿਬ ਉਹਦੇ ਸੰਦਰਭ ਦੇ ਵਿੱਚ ਹੋ ਸਕਦਾ ਕਿ ਇਸੇ ਕਰਕੇ ਹੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਜਿਹੜਾ ਆ ਉਹਨਾਂ ਨੇ balwinder singh bhunder ਨੂੰ ਬਣਾ ਦਿੱਤਾ ਗਿਆ। ਹੁਣ ਸਿੱਧੂ ਸਾਹਿਬ ਦੂਜੇ ਪਾਸੇ ਪ੍ਰਸ਼ਨ ਇਹ ਆ ਕਿ ਜਿਸ ਤਰੀਕੇ ਨਾਲ ਬਾਗੀ ਧੜੇ ਨੇ ਇਹ ਸਵਾਲ ਉਠਾਏ ਕਿ ਅਨੁਸ਼ਾਸਨੀ ਕਮੇਟੀ ਦਾ ਜਿਹੜਾ ਚੇਅਰਮੈਨ ਆ ਉਹ ਵੀ balwinder singh bhunder ਹੈ, ਕਿ ਜਿਹੜਾ ਕਿਸੇ ਦੀ ਵੀ ਕੋਈ ਗੱਲ ਨਹੀਂ ਸੁਣਦਾ, ਸੁਖਬੀਰ ਸਿੰਘ ਬਾਦਲ ਤੇ ਇਸ਼ਾਰਾ ਕਰਕੇ ਹਰ ਵਿਅਕਤੀ ਨੂੰ ਬਾਹਰ ਕੱਢ ਦਿੰਦਾ, ਤੇ ਦੂਜੇ ਪਾਸੇ ਜੇਕਰ ਹੁਣ ਕਾਰਜਕਾਰੀ ਪ੍ਰਧਾਨ ਉਹਨਾਂ ਨੂੰ ਬਣਾ ਦਿੱਤਾ ਗਿਆ ਤਾਂ ਫਿਰ ਇਹਦੇ ਸੰਦਰਭ ਦੇ ਵਿੱਚ ਸਾਫ਼ ਤੌਰ ਤੇ ਜ਼ਾਹਰ ਆ ਕਿ ਹਾਂ ਵੀ ਉਹ ਕਹਿਣਗੇ ਕਿ ਹਾਂ ਵੀ ਕਾਰਜਕਾਰੀ ਪ੍ਰਧਾਨ ਤੇ ਇਹ ਨੇ, ਜੋ ਫੈਸਲਾ ਮੈਨੂੰ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਕਹਿਣਗੇ ਆਪਾਂ ਉਹਦੇ ਅਨੁਸਾਰ ਕਰ ਲਵਾਂਗੇ। ਸੋ ਸਥਿਤੀਆਂ ਸਿੱਧੂ ਸਾਹਿਬ ਗੋਲਮੋਲ ਵਾਲੀਆਂ ਜਿਹੜੀ ਗੱਲ ਬਿਆਨ ਕੀਤੀ ਆ, ਬਿਲਕੁਲ ਗੋਲਮੋਲ ਵਾਲੀ ਗੱਲ ਆ ਕਿ ਪਤਾ ਨਹੀਂ ਲੱਗ ਰਿਹਾ ਕਿ ਇਸ ਵੇਲੇ ਹੋਣਾ ਕੀ ਆ। ਪਰ ਦੂਸਰੇ ਪਾਸੇ ਇੱਕ ਗੱਲ ਸਿੱਧੂ ਸਾਹਿਬ ਜ਼ਰੂਰ ਕਹਿ ਦਈਏ ਜਿਸ ਉੱਤੇ ਧਿਆਨ ਕੇਂਦਰਿਤ ਮੰਗ ਕਰਦਾ, ਖਾਸ ਤੌਰ ਤੇ ਉਸ ਸੰਦਰਭ ਦੇ ਵਿੱਚ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਜੇ ਜਿਹੜੇ ਬਾਕੀ ਚਾਰ ਸਿੰਘ ਸਾਹਿਬਾਨ ਨੇ ਉਹਨਾਂ ਨੇ ਇਕੱਤਰਤਾ ਹੋਈ ਹੈ, ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦਾ ਬਿਆਨ ਵੀ ਆਉਂਦਾ, ਗਿਆਨੀ ਕੇਵਲ ਸਿੰਘ ਹੁਣੀ ਜਿਹੜੇ ਸਾਬਕਾ ਜਥੇਦਾਰ ਤੇ ਉਹਨਾਂ ਦਾ ਵੀ ਬਿਆਨ ਆਉਂਦਾ। ਇਸ ਵੇਲੇ ਜਿਹੜੀ ਨਜ਼ਰਾਂ ਨੇ ਸਿੱਧੂ ਸਾਹਿਬ ਉਹ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਤੇ ਟਿਕੀਆਂ ਨੇ, ਤੇ ਸ਼ਾਇਦ ਇਸ ਤਰੀਕੇ ਨਾਲ ਲੱਗਦਾ ਕਿ ਜਿਸ ਤਰੀਕੇ ਨਾਲ ਦਬਾਅ ਇਸ ਵੇਲੇ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਪਿਆ ਜਾਂ ਜਿਸ ਤਰੀਕੇ ਨਾਲ ਸਿੰਘ ਸਾਹਿਬਾਨ ਮਹਿਸੂਸ ਕਰ ਰਹੇ ਆ, ਸ਼ਾਇਦ
ਕੱਲ੍ਹ ਨੂੰ ਤਾਂ ਹਲੇ ਮੈਨੂੰ ਲੱਗਦਾ ਅਣਖੀ ਸਾਹਿਬ, ਕੱਲ੍ਹ ਨੂੰ ਤਾਂ ਜਿਹੜਾ ਮੈਨੂੰ ਲੱਗਦਾ ਕਿ ਉਹਨਾਂ ਦੇ ਫੈਸਲੇ ਦੇ ਉੱਪਰ ਜਿਹੜਾ ਉਹ ਵਿਚਾਰ ਚਰਚਾ ਹੀ ਹੋਊਗੀ। ਕੱਲ੍ਹ ਮੈਨੂੰ ਲੱਗਦਾ ਸ਼ਾਇਦ ਐਡਾ ਵੱਡਾ ਫੈਸਲਾ ਨਾ ਆਵੇ, ਕਿਉਂਕਿ ਹਲੇ ਤੱਕ ਤਾਂ ਅਕਾਲੀ ਦਲ ਦੇ ਕਿਸੇ ਲੀਡਰ ਨੂੰ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਕੋਈ ਸੰਮਣ ਨਹੀਂ ਆਇਆ। ਮੈਨੂੰ ਲੱਗਦਾ ਕਿ ਕੱਲ੍ਹ ਨੂੰ ਤਾਂ ਵਿਚਾਰ ਚਰਚਾ ਹੀ ਹੋਊਗੀ ਔਰ ਫੈਸਲਾ ਰਾਖਵਾਂ ਰੱਖਿਆ ਜਾਊਗਾ। ਮੈਨੂੰ ਲੱਗਦਾ ਕਿ ਜਿੱਦਣ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸੱਦਿਆ ਜਾਊਗਾ ਉਦਣ ਹੀ ਫੈਸਲਾ ਤੇ ਸਜ਼ਾ ਸੁਣਾਈ ਜਾਣੀ ਚਾਹੀਦੀ, ਮੈਨੂੰ ਲੱਗਦਾ ਸੁਣਾਈ ਜਾਊਗੀ। ਤਾਂ ਹੁਣ ਸਥਿਤੀਆਂ ਇਹ ਨੇ ਕਿ ਜਿਸ ਤਰੀਕੇ ਨਾਲ ਇਹ ਗੋਲਮੋਲ ਅਸਤੀਫਾ ਕਿਉਂ ਆ, ਮੈਂ ਫੇਰ ਉੱਥੇ ਗੱਲ ਖੜੀ ਹੈ ਕਿ ਅਸਤੀਫਾ ਗੋਲਮੋਲ ਕਿਉਂ ਆ, ਸਥਿਤੀਆਂ ਸਮਝ ਕਿਉਂ ਨਹੀਂ ਆ ਰਹੀਆਂ, ਇਹ ਸਮਝ ਕਿਉਂ ਨਹੀਂ ਆ ਰਿਹਾ ਕਿ ਜੇ ਕਾਰਜਕਾਰੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਲਾਤੇ ਆ ਤਾਂ ਹੁਣ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ ਜਾਂ ਨਹੀਂ ਹੈ? ਸਵਾਲ ਅੱਜ ਵੀ ਇੱਥੇ ਹੀ ਖੜਾ, ਹਾਲੇ ਵੀ ਇੱਥੇ ਹੀ ਖੜਾ।
ਸੁਖਵਿੰਦਰ ਜੀ ਉਹ ਤਾਂ ਸਾਫ਼ ਆ, ਕਿਉਂਕਿ virsa singh valtoha ਜਿਹੜੇ ਨੇ shiromani akali dal ਦੇ ਬੁਲਾਰੇ, ਉਹਨਾਂ ਨੇ ਇੰਨੀ ਗੱਲ ਕਹਿਤੀ ਕਿ ਪ੍ਰਧਾਨ ਸਾਹਿਬ ਆਪਣੀ ਮਰਜ਼ੀ ਨਾਲ ਜਿਹਦੀ ਮਰਜ਼ੀ ਨਿਯੁਕਤੀ ਜਿਹੜੀ ਉਹ ਕਰ ਸਕਦੇ ਆ। ਹਾਲਾਂਕਿ shiromani akali dal ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਦੋਂ ਮੌਜੂਦਾ ਪ੍ਰਧਾਨ ਆਪਣੀ ਮਰਜ਼ੀ ਦੇ ਨਾਲ ਹੀ ਕਾਰਜਕਾਰੀ ਪ੍ਰਧਾਨ ਜਿਹੜਾ ਨਿਯੁਕਤ ਕਰ ਰਿਹਾ। ਤੇ ਸਾਫ਼ ਸੰਕੇਤ ਆ ਸਿੱਧੂ ਸਾਹਿਬ, ਅੱਜ ਤੋਂ ਜਿੱਦਣ ਬਾਗੀ ਧੜੇ ਨੇ ਆਪਣਾ ਸਪਸ਼ਟੀਕਰਨ ਉੱਥੇ ਜਾ ਕੇ ਦਿੱਤਾ, ਮਾਫੀਨਾਮਾ ਦਿੱਤਾ, ਤਾਂ ਮੈਨੂੰ ਯਾਦ ਆ ਕਿ ਆਪਾਂ ਪ੍ਰੋਗਰਾਮ ਕੀਤਾ ਸੀ ਤੇ ਉਹਦੇ ਵਿੱਚ ਮੈਂ ਇੰਨੀ ਗੱਲ ਕਹੀ ਕਿ ਹਾਂ ਭਈ ਸਿੱਧੂ ਸਾਹਿਬ, ਜੇਕਰ shiromani akali dal ਦੇ ਪ੍ਰਧਾਨ ਨੂੰ ਉੱਥੇ ਸੱਦਦੇ ਆ ਤਾਂ ਫਿਰ ਸਥਿਤੀਆਂ ਕੁਝ ਹੋਰ ਹੋ ਜਾਂਦੀਆਂ, ਤੇ ਜਾਂ ਸੁਖਬੀਰ ਸਿੰਘ ਬਾਦਲ ਨੂੰ ਸੱਦਦੇ ਫਿਰ ਸਥਿਤੀਆਂ ਜਿਹੜੀਆਂ ਕੁਝ ਹੋਰ ਹੋ ਜਾਂਦੀਆਂ। ਤਾਂ ਸਿੱਧੂ ਸਾਹਿਬ ਉਹ ਸਾਰੇ ਸਿਨੈਰੀਓ ਦੇ ਵਿੱਚ ਲੱਗਦਾ ਕਿ ਗੋਲਮੋਲ ਸਥਿਤੀ ਆ ਕਿ ਹਾਂ ਭਈ balwinder singh bhunder ਖਾਸ ਤੌਰ ਤੇ ਉਹਨਾਂ ਦਿਨਾਂ ਦੇ ਵਿੱਚ 2007 ਤੋਂ ਲੈ ਕੇ, 2007 ਨੂੰ ਛੱਡੋ, 1997 ਤੋਂ ਲੈ ਕੇ ਹਮੇਸ਼ਾ ਉਹ shiromani akali dal ਦੇ ਜਾਂ parkash singh badal ਉਹਨਾਂ ਦੇ ਕਰੀਬੀ ਦੋਸਤ ਰਹੇ ਨੇ, ਹਮੇਸ਼ਾ ਬਾਦਲ ਪਰਿਵਾਰ ਦੇ ਕੋਰ ਕਮੇਟੀ ਦੇ ਮੈਂਬਰ ਰਹੇ ਨੇ। ਤਾਂ ਅਜਿਹੀਆਂ ਸਥਿਤੀ ਦੇ ਵਿੱਚ ਕਹਿ ਸਕਦੇ ਕਿ ਹਾਂ ਵੀ ਇਹ ਜਿਹੜੇ ਸੰਮਣ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਏ ਆ ਉਹ shiromani akali dal ਦੇ ਪ੍ਰਧਾਨ ਨੂੰ ਹੋਏ, ਤੇ ਮੈਂ ਤਾਂ ਅਸਤੀਫਾ ਕਾਰਜਕਾਰੀ ਪ੍ਰਧਾਨ ਇਹ ਬਣਾ ਦਿੱਤਾ। ਇਹ ਗੋਲਮੋਲ ਗੱਲ ਆ ਜਿਸ ਤਰੀਕੇ ਦੀ ਤੁਸੀਂ ਸਥਿਤੀ ਬਿਆਨ ਕੀਤੀ, ਔਰ ਇਹ ਗੱਲ ਮੈਂ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲਾਂ ਵੀ ਸਿੱਧੂ ਸਾਹਿਬ ਇਹ ਕਰ ਚੁੱਕਾ ਹਾਂ ਕਿ shiromani akali dal ਦੇ ਪ੍ਰਧਾਨ ਨੂੰ ਸੱਦਿਆ ਜਾਵੇ। ਤਾਂ ਇਸ ਵੇਲੇ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਇੱਕ ਜਿਹੜੀ ਸਾਜ਼ਿਸ਼ ਆ ਜਾਂ ਇੱਕ ਚਾਲ ਜਿਹੜੀ ਆ ਉਹ ਖੇਡੀ ਆ ਕਿ ਹਾਂ ਵੀ ਉਹ ਕਹਿ ਦੇਣ ਕਿ ਹਾਂ ਭਈ ਸਥਿਤੀਆਂ ਇਹ ਨੇ ਕਿ ਆਹ ਕਾਰਜਕਾਰੀ ਪ੍ਰਧਾਨ ਇਹ ਨੇ। ਬਾਕੀ ਸਿੱਧੂ ਸਾਹਿਬ, ਇਸ ਗੱਲ ਨੂੰ ਆਪਾਂ ਛੱਡ ਦਈਏ। ਗੱਲ ਇਹ ਆ ਕਿ ਇਹ shiromani akali dal ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੈ ਕਿ ਜਦੋਂ ਇੱਕ ਪ੍ਰਧਾਨ ਆਪਣੀ ਮੌਜੂਦਗੀ ਦੇ ਵਿੱਚ ਜਿਹੜਾ ਇੱਕ ਕਾਰਜਕਾਰੀ ਪ੍ਰਧਾਨ ਨੂੰ ਨਿਯੁਕਤ ਕਰ ਰਿਹਾ, ਤੇ ਕੀ ਉਸ ਪ੍ਰਧਾਨ ਨੂੰ ਸਭ ਕੁਝ ਪਾਵਰਾਂ ਹੋਣਗੀਆਂ, ਕੀ ਉਹ ਤਾਕਤਾਂ ਹੋਣਗੀਆਂ ਕਿ ਹਰ ਪਾਰਟੀ ਪੱਧਰ ਤੇ ਉਹ ਫੈਸਲਾ ਕਰ ਸਕੇ? ਜਿਸ ਤਰੀਕੇ ਨਾਲ ਬੀਬੀ ਜਗੀਰ ਕੌਰ ਨੇ ਮੁੱਦੇ ਉਠਾਏ, ਜਿਸ ਤਰੀਕੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਹੋਣਾ ਨੇ ਮੁੱਦੇ ਉਠਾਏ, ਜਾਂ ਜਿਹੜੇ ਚਰਨਜੀਤ ਸਿੰਘ ਬਰਾੜ ਹੋਣਾ ਨੇ ਗੱਲ ਕੀਤੀ, ਇਸ ਵੇਲੇ ਪੰਜਾਬ ਦੀ ਸਿਆਸਤ ਦੇ ਵਿੱਚ shiromani akali dal ਦੇ ਇਸ ਕਾਰਜਕਾਰੀ ਪ੍ਰਧਾਨ ਨੂੰ ਲੈ ਕੇ ਜਿਹੜੀ ਸਥਿਤੀ ਹੈ ਪੂਰਨ ਤੌਰ ਤੇ ਗਰਮਾਈ ਹੈ। ਤੇ ਗੋਲਮੋਲ ਦੀ ਸਥਿਤੀ ਸਿੱਧੂ ਸਾਹਿਬ ਇਹੋ ਹੀ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਕਿਸੇ ਵੀ ਸੂਰਤ ਵਿੱਚ ਪ੍ਰਧਾਨਗੀ ਛੱਡਣ ਨੂੰ ਤਿਆਰ ਨਹੀਂ। ਤੇ ਇੱਕ ਗੱਲ ਹੋਰ ਜਿਹੜੀ ਜ਼ਰੂਰੀ ਕਰਨ ਬਣਦੀ ਹੈ ਕਿ ਜਿਸ ਤਰੀਕੇ ਨਾਲ virsa singh valtoha ਬੀਤੇ ਸਮੇਂ ਦੇ ਵਿੱਚ shiromani akali dal ਨੂੰ ਹਮੇਸ਼ਾ ਬਚਾਉਂਦੇ ਰਹੇ ਜਾਂ ਬਤੌਰ ਸਪੋਕਸਮੈਨ ਜਾਂ ਬਤੌਰ ਬੁਲਾਰੇ ਹਮੇਸ਼ਾ ਉਹਨਾਂ ਦੀ ਸੈਫ ਕਰਦੇ ਰਹੇ ਆ, ਪਰ ਜਦੋਂ ਅੱਜ ਉਹਨਾਂ ਦਾ ਮੈਂ ਨਿਊਜ਼ ਆ ਕਿਸੇ ਚੈਨਲ ਤੇ ਉਹਨਾਂ ਦੀ ਇੰਟਰਵਿਊ ਦੇਖ ਰਿਹਾ ਸਾਂ, ਜਿਸ ਤਰੀਕੇ ਨਾਲ ਉਹਨਾਂ ਦਾ ਪੱਖ ਸੁਣ ਰਿਹਾ ਸਾਂ, ਅੱਜ ਉਹਨਾਂ ਦੀ ਆਵਾਜ਼ 'ਚ ਸਿੱਧੂ ਸਾਹਿਬ ਉਹ ਦਮ ਨਹੀਂ ਸੀ ਹੈਗਾ ਜਿਹੜਾ ਬੀਤੇ ਦਿਨ ਵਿੱਚ ਰਿਹਾ।
ਅਸਲ ਦੇ ਵਿੱਚ ਦਮ ਤਾਂ ਹੀ ਨਹੀਂ ਨਾ ਸੀ ਅਣਖੀ ਸਾਹਿਬ, ਸਥਿਤੀਆਂ ਕਲੀਅਰ ਨਹੀਂ ਹੈ। virsa singh valtoha ਉਹਨਾਂ ਨੂੰ ਸਥਿਤੀਆਂ ਕੀ ਕਲੀਅਰ ਹੋਣੀਆਂ ਸੀ, ਜਿਨ੍ਹਾਂ ਨੇ ਇਹ ਫੈਸਲਾ ਦੱਸਣਾ ਸੀ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੂੰ, ਫੈਸਲਾ ਉਹਨਾਂ ਨੂੰ ਨਹੀਂ ਮੈਨੂੰ ਲੱਗਦਾ ਕਲੀਅਰ ਸੀਗਾ, ਸਮਝ ਹੀ ਨਹੀਂ ਲੱਗ ਰਹੀ। ਚਲੋ ਹੁਣ ਆਏ ਆ ਵੀ ਦੂਜੇ ਪਾਸੇ ਜਿਹੜਾ ਦੂਜਾ ਧੜਾ ਉਹ ਹੁਣ balwinder singh bhunder ਹੋਣਾ ਦੀ ਵੀ ਨਿਯੁਕਤੀ ਨੂੰ ਰੱਦ ਕਰ ਰਿਹਾ ਹੈਗਾ ਔਰ ਉਹ ਕਹਿੰਦਾ ਕਿ ਜਾਂ ਤਾਂ ਇਸ ਸੂਰਤ ਦੇ ਵਿੱਚ ਪ੍ਰਧਾਨ ਨਾ ਹੋਵੇ ਜਾਂ ਪ੍ਰਧਾਨਗੀ ਛੱਡੀ ਹੋਵੇ ਫੇਰ ਹੈ, ਔਰ ਦੂਜੇ ਪਾਸੇ ਨਿਯੁਕਤੀ ਨੂੰ ਵੀ ਉਹ ਰੱਦ ਕਰ ਰਿਹਾ, ਉਹ ਕਹਿੰਦੇ ਨਿਯੁਕਤੀ ਵੀ ਸਹੀ ਤਰੀਕੇ ਦੇ ਨਾਲ ਹੋਈ ਨਹੀਂ ਹੈ। ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਇਹ ਵੀ ਹੁਣ ਸਥਿਤੀਆਂ ਮੈਨੂੰ ਲੱਗਦਾ ਇੱਕ ਹੋਰ ਜਿਹੜਾ ਜੇ ਆਪਾਂ ਗੱਲ ਕਰ ਲਈਏ ਇੱਕ ਹੋਰ ਵਿਵਾਦ ਗਲ ਪਾ ਲਿਆ ਸ਼੍ਰੋਮਣੀ ਅਕਾਲੀ ਦਲ ਨੇ।
ਸੁਖਵਿੰਦਰ ਜੀ, ਤੁਸੀਂ ਬਾਗੀ ਧੜੇ ਦੀ ਗੱਲ ਕਰ ਰਹੇ ਸੀ। ਜਦੋਂ ਇਹ ਖਬਰ ਟੀਵੀ ਦੇ ਉੱਤੇ ਆਈ ਕਿ balwinder singh bhunder ਕਾਰਜਕਾਰੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਨਿਯੁਕਤ ਕਰ ਦਿੱਤੇ ਗਏ, ਤਾਂ ਸਿੱਧੂ ਸਾਹਿਬ shiromani akali dal ਜਿਹੜਾ ਬਾਗੀ ਧੜਾ ਜਿਹੜਾ ਸੁਧਾਰ ਤਹਿਤ ਚੱਲਿਆ ਉਹਦੀ ਗੱਲ ਛੱਡ ਦਿਓ। ਪੱਤਰਕਾਰ ਭਾਈਚਾਰੇ ਦੇ ਵਿੱਚ, ਆਮ ਸਧਾਰਨ ਲੋਕਾਂ ਦੇ ਵਿੱਚ ਇਹ ਗੱਲ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਗਲਤੀ ਹੋਰ ਕਰ ਦਿੱਤੀ। ਠੀਕ ਆ ਕਿ ਤੁਸੀਂ ਕਰਨਾ ਹੀ ਤਾਂ ਕਿਸੇ ਉਸ ਵਿਅਕਤੀ ਨੂੰ ਕਰਦੇ, ਉਸ ਕਾਰਜਕਾਰੀ ਪ੍ਰਧਾਨ ਉਸ ਵਿਅਕਤੀ ਨੂੰ ਕਰਦੇ ਜਿਹੜਾ ਵਿਅਕਤੀ ਸ਼ਾਇਦ ਲਾਈਮਲਾਈਟ 'ਚ ਨਾ ਹੁੰਦਾ। balwinder singh bhunder ਹਮੇਸ਼ਾ parkash singh badal ਦੇ ਉਸ ਪਰਿਵਾਰ ਜਾਂ ਉਸ ਪਰਿਵਾਰਕ ਗਿਣਤੀ ਦੇ ਮੈਂਬਰਾਂ ਦੇ ਵਿੱਚ ਜਾਣਿਆ ਜਾਂਦਾ ਰਿਹਾ ਕਿ ਜਿਸ ਨੇ ਹਮੇਸ਼ਾ parkash singh badal ਦੇ ਨਾਲ ਹਮੇਸ਼ਾ ਸਾਥ ਦਿੱਤਾ। ਅਨੁਸ਼ਾਸਨੀ ਕਮੇਟੀ ਦਾ ਚੇਅਰਮੈਨ ਬਲਵਿੰਦਰ ਸਿੰਘ ਭੂੰਦੜ ਹੋਵੇ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਹੋਵੇ, ਤਾਂ ਉਹ ਬਲਵਿੰਦਰ ਸਿੰਘ ਭੂੰਦੜ ਜਿਹੜਾ ਅੱਜ ਤੱਕ ਆਣ ਕੇ ਇੱਕ ਵੀ ਪ੍ਰੈਸ ਕਾਨਫਰੰਸ ਨੂੰ ਕਦੇ ਉਹ ਸੰਬੋਧਨ ਨਾ ਕਰ ਸਕਦਾ ਹੋਵੇ, ਸਿੱਧੂ ਸਾਹਿਬ ਫਿਰ ਸਵਾਲ ਤਾਂ ਉੱਠਣਗੇ ਉੱਠਣਗੇ। ਇਹ
ਨਹੀਂ ਖੈਰ ਪ੍ਰੈਸ ਕਾਨਫਰੰਸ ਨਾਲ ਸਾਹਿਬ ਉਹਨਾਂ ਨੇ ਕਈ ਕਲੀਅਰ ਕੀਤੀਆਂ ਨੇ, ਪਰ ਗੱਲ ਇਹ ਹੈ ਵੀ ਜਦੋਂ ਪ੍ਰਧਾਨ ਤੁਸੀਂ ਹੈਗੇ ਹੋ ਤਾਂ ਕਾਰਜਕਾਰੀ ਪ੍ਰਧਾਨ ਕਿਸ ਕੰਮ ਦੇ, ਤੇ ਜੇ ਕਾਰਜਕਾਰੀ ਪ੍ਰਧਾਨ ਇਸ ਤਰੀਕੇ ਦੇ ਨਾਲ ਨਹੀਂ ਲਾਇਆ ਜਾ ਸਕਦਾ ਤਾਂ ਫਿਰ ਸਵਾਲ ਤਾਂ ਜਿਹੜੇ ਉਹ ਉੱਠ ਹੀ ਰਹੇ ਹੈਗੇ ਆ। ਸਥਿਤੀਆਂ ਮੈਨੂੰ ਆਪ ਨੂੰ ਵੀ ਸਮਝ ਨਹੀਂ ਲੱਗ ਰਹੀਆਂ ਕਿ ਪ੍ਰੋਗਰਾਮ ਨੂੰ ਆਪਾਂ ਕਿਸ ਵਾਲੇ ਪਾਸੇ ਨੂੰ ਲੈ ਕੇ ਜਾਈਏ, ਕਿਉਂਕਿ ਹੁਣ ਚਲੋ, ਹੁਣ ਜਿਸ ਤਰੀਕੇ ਦੇ ਨਾਲ ਸਥਿਤੀਆਂ ਜਿਹੜੀਆਂ ਬਣ ਗਈਆਂ ਨੇ ਇੱਥੇ, ਉਹ ਸਮਝ ਚਲੋ ਮੈਨੂੰ ਲੱਗਦਾ ਕਿ ਗੋਲਮੋਲ ਸਥਿਤੀਆਂ ਰੱਖ ਲਈਆਂ ਨੇ, ਜਿਵੇਂ ਆਪਾਂ ਪਹਿਲਾਂ ਬਿਆਨ ਕਰਕੇ ਹਟੇ ਹਾਂ ਕਿ ਜੇ ਕਿਸੇ ਨੇ ਕਹਿਤਾ ਕਿ ਭਾਈ ਅਸਤੀਫਾ ਦੇ ਕੇ ਜਾਂਦੇ ਤਾਂ ਉਹ ਕਹਿ ਦੇਣਗੇ ਜੀ ਲਓ ਜੀ ਮੈਂ ਤਾਂ ਅਸਤੀਫਾ ਦੇ ਕੇ ਗਿਆ ਸੀ, ਕਾਰਜਕਾਰੀ ਪ੍ਰਧਾਨ ਬਣਾ ਕੇ ਗਿਆ ਸੀ। ਜੇ ਨਾ ਰੌਲਾ ਪਿਆ ਤਾਂ ਫਿਰ ਪ੍ਰਧਾਨ ਤਾਂ ਉਹ ਹੈਗੇ ਹੀ ਹੈਗੇ ਨੇ। ਮਤਲਬ ਇਹ ਗੱਲਾਂ ਉਹ ਮੇਰੇ ਖਿਆਲ 'ਚ ਇਸ ਸਥਿਤੀ ਨੂੰ ਲੈ ਕੇ ਜਿਹੜੇ ਉਹ ਚੱਲੇ ਹੈਗੇ ਆ। ਤਾਂ ਕੱਲ੍ਹ ਨੂੰ ਤਾਂ ਉਹਨਾਂ ਨੂੰ ਸੱਦਿਆ ਨਹੀਂ ਜਾਂਦਾ, ਹਾਲੇ ਤੱਕ ਤਾਂ ਇਨਫੋਰਮੇਸ਼ਨ ਇਹੀ ਹੈ ਕਿ ਕੱਲ੍ਹ ਤੱਕ ਤਾਂ ਉਹਨਾਂ ਨੂੰ ਜਿਹੜਾ ਉਹ ਨਹੀਂ ਕੀਤਾ ਗਿਆ। ਪਰ ਮੈਨੂੰ ਲੱਗਦਾ ਕਿ ਥੋੜ੍ਹੀ ਜਿਹੀ ਇੱਥੇ ਇਸ ਚੀਜ਼ ਤੋਂ ਬਚਿਆ ਜਾ ਸਕਦਾ ਸੀ, ਜੇ ਕਰਨਾ ਸੀ ਤਾਂ ਚੰਗੀ ਤਰ੍ਹਾਂ ਅਸਤੀਫਾ ਦੇ ਜਾਂਦੇ। ਹਾਲਾਂਕਿ ਇਹਨਾਂ ਨੇ ਡੈਲੀਗੇਟ ਜਿਹੜੇ ਚੁਣਦੇ ਆ ਪ੍ਰਧਾਨ, ਉਹ ਡੈਲੀਗੇਟ ਦਾ ਜਿਹੜਾ ਪ੍ਰੋਗਰਾਮ ਆ ਉਹ ਇਹਨਾਂ ਨੇ ਨਵੰਬਰ ਦੇ ਵਿੱਚ ਸੱਦਿਆ ਹੋਇਆ ਹੈਗਾ।
ਆ ਸੁਖਵਿੰਦਰ ਜੀ, ਮੈਂ ਇੱਕ ਗੱਲ ਜ਼ਰੂਰ ਸਪਸ਼ਟ ਕਰਨੀ ਚਾਹਾਂਗਾ। ਜਿਸ ਤਰੀਕੇ ਨਾਲ ਦਲਜੀਤ ਸਿੰਘ ਚੀਮੇ ਹੋਣੀ ਸਾਹਮਣੇ ਆਉਂਦੇ ਤੇ ਇੰਨੀ ਗੱਲ ਕਹਿ ਰਹੇ ਕਿ ਬਾਰ-ਬਾਰ ਉਹਨਾਂ ਨੇ ਇੱਕ ਸ਼ਬਦ ਵੇਖਿਆ ਨਿਮਾਣੇ ਸਿੱਖ, ਤੇ ਦੂਜੇ ਪਾਸੇ ਬੀਬੀ ਜਗੀਰ ਕੌਰ ਹੋਣਾਂ ਦਾ ਉਹ ਬਿਆਨ ਕਿ ਜੇ ਨਿਮਾਣੇ ਸਿੱਖ ਤੌਰ ਤੇ ਤੇ ਫਿਰ ਪੂਰਨ ਤੌਰ ਤੇ ਪ੍ਰਧਾਨ ਬਣਾ ਕੇ ਜਾਂਦੇ। ਇਹ ਜਿਹੜਾ ਕੰਟਰੋਵਰਸੀ ਸਥਿਤੀ ਹੈ ਸਿੱਧੂ ਸਾਹਿਬ, ਵਾਕਈ ਤੁਹਾਡੀ ਗੱਲ ਪੂਰਨ ਤੌਰ ਤੇ ਠੀਕ ਲੱਗਦੀ ਹੈ ਕਿ ਇਹ ਗੋਲਮੋਲ ਸਥਿਤੀ ਆ ਕਿ ਹਾਂ ਭਈ ਜੋ ਵੀ ਹੋਣਾ ਕੋਈ ਨਹੀਂ, ਵੇਖ ਲਾਂਗੇ। ਬਾਕੀ ਰਹੀ ਕੱਲ੍ਹ ਦੀ ਗੱਲ ਸਿੱਧੂ ਸਾਹਿਬ, ਜਿਹੜੀ ਕੱਲ੍ਹ ਜੋ ਹੋ ਚੁੱਕਾ, ਕੱਲ੍ਹ ਅਜੇ ਤੱਕ ਸਿੰਘ ਸਾਹਿਬਾਨ ਵੱਲੋਂ ਕਿਸੇ ਵੀ ਨੂੰ ਕੋਈ ਸੰਮਨ ਜਿਹੜੇ ਆ ਉਹ ਜਾਰੀ ਜਿਹੜੇ ਆ ਉਹ ਨਹੀਂ ਕੀਤੇ ਗਏ ਕਿ ਹਾਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਕੱਲ੍ਹ ਪੇਸ਼ ਹੋਣ। ਹਾਲਾਂਕਿ ਕੱਲ੍ਹ ਦਾ ਮੁੱਦਾ ਸਿਰਫ ਇਹ ਨਹੀਂ ਆ, ਕੁਝ ਹੋਰ ਵੀ ਜਿਹੜੇ ਪੰਥਕ ਮੁੱਦੇ ਨੇ ਸਿੱਧੂ ਸਾਹਿਬ ਉਹ ਉਚਾਰੇ ਜਾਣੇ ਆ ਜਾਂ ਵਿਚਾਰੇ ਜਾਣਗੇ ਉਹਦੇ ਉੱਤੇ। ਪਰ ਜਿਹੜੀਆਂ ਸਥਿਤੀਆਂ ਇਸ ਵੇਲੇ ਬਣ ਗਈਆਂ ਨੇ, ਕਿਉਂਕਿ ਵਿਸ਼ਵ ਭਰ ਦੇ ਸਿੱਖਾਂ ਦੀਆਂ, ਖਾਸ ਤੌਰ ਤੇ ਜਿਹੜੇ ਪੰਥਕ ਵਰਤ ਰੱਖਣ ਵਾਲੇ ਲੋਕ ਨੇ, ਉਹ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉੱਤੇ ਨਜ਼ਰ ਰੱਖ ਰਹੇ ਆ। ਤੇ ਸਭ ਤੋਂ ਸਥਿਤੀ ਜਿਹੜੀ ਗੰਭੀਰ ਆ ਜਾਂ ਸਭ ਤੋਂ ਜ਼ਿਆਦਾ ਹੀ ਸੀਰੀਅਸ ਜਿਹੜੀ ਸਥਿਤੀ ਆ, ਉਹ ਜਥੇਦਾਰ ਰਘਬੀਰ ਸਿੰਘ ਹੋਣਾਂ ਦੀ ਹੈ, ਜਿਹੜੇ ਮੌਜੂਦਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਕਿਉਂਕਿ ਕੋਈ ਵੀ ਅਜਿਹਾ ਉਹ ਫੈਸਲਾ ਉਹ ਦੇ ਨਹੀਂ ਸਕਦੇ ਕਿ ਜਿਹੋ ਜਿਹਾ ਫੈਸਲਾ ਬੀਤੇ ਸਮੇਂ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਹੋਣਾਂ ਨੇ ਦਿੱਤਾ ਜਾਂ ਬਾਕੀ ਲੋਕਾਂ ਨੇ ਦਿੱਤਾ। ਕਿਉਂਕਿ ਇਹ ਵੀ ਮੰਗ ਉੱਠਣ ਸਿੱਧੂ ਸਾਹਿਬ ਲੱਗ ਪਈ ਆ ਕਿ ਜਿਨ੍ਹਾਂ ਲੋਕਾਂ ਨੇ ਉਸ ਵਕਤ ਮਾਫੀ ਪ੍ਰਕਰਨ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸ਼ਮੂਲੀਅਤ ਕੀਤੀ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਦੇ ਉੱਤੇ ਸੱਦਿਆ ਜਾਵੇ, ਜਿਸ ਤਰੀਕੇ ਨਾਲ ਗਿਆਨੀ ਕੇਵਲ ਸਿੰਘ ਹੋਣਾਂ ਨੇ ਇਹ ਗੱਲ ਜਿਹੜੀ ਅੱਜ ਕੀਤੀ ਹੈ।
ਬਿਲਕੁਲ।
ਤਾਂ ਉਹ ਵੇਖੋ ਹੁਣ ਕੱਲ੍ਹ ਜੋ ਕੁਝ ਵਾਪਰਦਾ, ਕੱਲ੍ਹ ਵਾਪਰਦਾ ਤਾਂ ਕੁਝ ਨਹੀਂ ਆ, ਪਰ ਸ਼ਾਇਦ ਅੱਜ ਦੀ ਰਾਤ ਜਿਹੜੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਭਵਿੱਖ ਨੂੰ ਜ਼ਰੂਰ ਅਸੀਂ ਕਹਿ ਸਕਦੇ ਹਾਂ ਨਿਸ਼ਚਿਤ ਕਰੂਗੀ, ਕਿਉਂਕਿ ਸਥਿਤੀਆਂ ਸਿੱਧੂ ਸਾਹਿਬ ਹੁਣ ਉਹੋ ਜਿਹੀਆਂ ਰਹੀਆਂ ਨਹੀਂ। ਕਿਉਂਕਿ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਕਿਸੇ ਵੀ ਸੂਰਤ ਵਿੱਚ ਪ੍ਰਧਾਨਗੀ ਪਦ ਤੋਂ ਅਸਤੀਫਾ ਦੇਣ ਨੂੰ ਤਿਆਰ ਨਹੀਂ ਸਨ, ਪਰ ਜੇਕਰ ਹਾਲਾਤਾਂ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਉਹਨਾਂ ਨੇ ਇੱਕ ਕਾਰਜਕਾਰੀ ਪ੍ਰਧਾਨ ਨਿਯੁਕਤ ਕਰ ਦਿੱਤਾ, ਤਾਂ ਸ਼ਾਇਦ ਇਹ ਸੰਕੇਤ ਨੇ ਕਿ ਆਉਂਦਿਆਂ ਦਿਨਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕੋਈ ਇੱਕ ਗੰਭੀਰ ਜਿਹੜਾ ਇੱਕ ਫੈਸਲਾ ਜਾਂ ਇੱਕ ਇਤਿਹਾਸਕ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੰਦਰਭ 'ਚ ਲਿਆ ਜਾ ਸਕਦਾ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਇਸ ਵੇਲੇ shiromani akali dal ਆ, ਪੂਰਨ ਤੌਰ ਤੇ ਉਹਨਾਂ ਦਾ ਕਬਜ਼ਾ, ਪਰ ਜਿਸ ਤਰੀਕੇ ਦੀ ਇਸ ਵੇਲੇ ਸਥਿਤੀਆਂ ਬਣੀਆਂ ਨੇ ਸਿੱਧੂ ਸਾਹਿਬ, ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਮਹੱਤਵਪੂਰਨ ਭੂਮਿਕਾ ਗਿਆਨੀ ਰਘਬੀਰ ਸਿੰਘ ਜਥੇਦਾਰ ਗਿਆਨੀ ਆਪਣੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਦੀ ਆ, ਕਿਉਂਕਿ ਵਿਸ਼ਵ ਭਾਰਤ ਦੇ ਸਿੱਖਾਂ ਦੀਆਂ ਨਜ਼ਰਾਂ ਸਿੱਧੂ ਸਾਹਿਬ ਉਹਨਾਂ ਤੇ ਟਿਕੀਆਂ ਨੇ ਕਿ ਉਹਨਾਂ ਦਾ ਫੈਸਲਾ ਕਿਹੋ ਜਿਹਾ ਹੁੰਦਾ।
ਚਲੋ ਬਿਲਕੁਲ, ਚਲੋ
ਜੇ ਜੀ।
ਚਲੋ ਦੇਖਦੇ ਹਾਂ ਕਿ ਉੱਥੇ ਕੀ ਕੁਝ ਜਿਹੜਾ ਬਣਦਾ, ਤਾਂ ਨਜ਼ਰਾਂ ਸਾਡੀਆਂ ਇੱਥੇ ਹਲੇ ਵੀ ਜਿਹੜੀਆਂ ਉਹ ਬਣੀਆਂ ਰਹਿਣਗੀਆਂ। ਤਾਂ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।